ਜੋ ਇੱਕ ਬਹੁਤ ਵੱਡੇ ਪੱਧਰ ਦੇ ਉੱਤੇ ਤਬਾਹੀ ਮਚੀ ਪੰਜਾਬ ਦੀ, ਉਹਦੇ ਲਈ ਸਿੱਧਾ ਸਿੱਧਾ ਮੈਂ ਕਹੂੰਗਾ ਕਿ ਇਹ ਮੈਨ ਮੇਡ ਡਿਜ਼ਾਸਟਰ ਹੈ। ਇਹ ਸਾਡੀ ਆਪਣੀ ਸਰਕਾਰ ਦੀ ਨਲਾਇਕੀ, ਇਹਨਾਂ ਦੀ ਕ੍ਰਿਮੀਨਲ ਨੈਗਲੀਜੈਂਸ ਵਰਡ ਮੈਂ ਯੂਜ਼ ਕਰ ਰਿਹਾ ਦੁਬਾਰਾ ਦੁਬਾਰਾ, ਔਰ ਇਹਨਾਂ ਦੀ ਮੂਰਖਤਾਈ ਦੇ ਕਰਕੇ ਸਾਡਾ ਪੰਜਾਬ ਜਿਹੜਾ ਉਹ ਬੁਰੀ ਤਰ੍ਹਾਂ ਨਾਲ ਰੁੜ ਗਿਆ। ਛੇ ਲੱਖ ਏਕੜ ਤੋਂ ਉੱਤੇ ਦੀ ਤਬਾਹੀ ਫਸਲ ਦੀ, ਪੰਜਾਹ ਬੰਦਿਆਂ ਤੋਂ ਉੱਤੇ ਦੀ ਮੌਤਾਂ, ਪਤਾ ਨਹੀਂ ਕਿੰਨੇ ਹਜ਼ਾਰ ਸਾਡੇ ਪਸ਼ੂ ਜਿਹੜੇ ਨੇ ਉਹ ਮਰ ਚੁੱਕੇ ਨੇ, ਪਤਾ ਨਹੀਂ ਕਿੰਨੇ ਗਰੀਬਾਂ ਦੇ ਘਰ ਢਹਿ ਗਏ ਨੇ। ਔਰ ਸਭ ਤੋਂ ਵੱਡੀ ਚੁਣੌਤੀ ਹੁਣ ਆਉਣੀ ਆ ਕਿ ਜਿਹੜਾ ਦਰਿਆਵਾਂ ਦੇ ਵਿੱਚ ਬੰਨ੍ਹ ਟੁੱਟਣ ਦੇ ਨਾਲ ਜੋ ਇਸ ਵਕਤ ਪੰਜਾਬ ਦੀਆਂ ਜ਼ਮੀਨਾਂ ਦੇ ਵਿੱਚ ਚਾਰ ਚਾਰ ਫੁੱਟ ਰੇਤ ਜਮ੍ਹਾਂ ਹੋ ਗਈ ਆ ਉੱਪਰੋਂ ਰੁੜ ਕੇ ਆਣ ਕੇ ਡੈਮਾਂ ਚੋਂ, ਉਹਨੂੰ ਜ਼ਿਮੀਂਦਾਰ ਜਿਹੜਾ ਵਾ ਉਹ ਕਿਵੇਂ ਖਤਮ ਕਰੇਗਾ, ਕਿਵੇਂ ਪਰੇ ਕਰੇਗਾ ਤੇ ਕਿਵੇਂ ਆਪਣੇ ਭਵਿੱਖ ਵਾਸਤੇ ਅਗਲੀਆਂ ਫਸਲਾਂ ਲਈ ਤਿਆਰੀ ਕਰੇਗਾ। ਅੱਜ ਮੇਰੇ ਕੋਲ ਇੱਕ ਵਿਸ਼ੇਸ਼ ਤੌਰ ਤੇ ਮੈਂ ਡਾਟਾ ਪ੍ਰਿਪੇਅਰ ਕੀਤਾ ਵਾ, ਜਿਹੜਾ ਰਣਜੀਤ ਸਾਗਰ ਡੈਮ ਦੇ ਜਿਹੜਾ ਬਾਈ ਤਰੀਕ, ਤੇਈ ਤਾਰੀਖ, ਤੇਈ ਅਗਸਤ, ਚੌਵੀ ਅਗਸਤ, ਪੱਚੀ ਅਗਸਤ, ਛੱਬੀ ਅਗਸਤ ਤੇ ਸਤਾਈ ਅਗਸਤ ਦਾ ਵੇਰਵਾ ਦੇ ਰਿਹਾ ਵਾ। ਤਾਂ ਮੈਂ ਆਪਣੀ ਟੀਮ ਨੂੰ ਕਹੂੰਗਾ ਕਿ ਤੁਸੀਂ ਇੱਕ ਵਾਰ ਜ਼ਰਾ ਪਲੀਜ਼ ਰਣਜੀਤ ਸਾਗਰ ਦਾ ਡੇਟਾ ਤਿਆਰ ਕਰਿਓ ਜੀ ਜ਼ਰਾ। ਇਹ ਜਿਹੜਾ ਪਹਿਲਾ ਤੁਸੀਂ ਦੇਖੋਗੇ, ਇਹ ਬਾਈ ਤਾਰੀਖ ਦਾ ਡੇਟਾ ਹੈ ਜੀ। ਇਹ ਤੁਸੀਂ ਮੇਰਾ ਜਿਹੜਾ ਪੁਆਇੰਟ ਦੇਖ ਸਕਦੇ ਹੋ। ਆ ਬੇਟੇ ਥੋੜਾ ਥੱਲੇ ਕਰਿਓ। ਆ ਦੇਖੋ, ਮੈਕਸਿਮਮ ਲੈਵਲ ਜਿਵੇਂ ਮੈਂ ਕਿਹਾ ਕਿ ਪੰਜ ਸੌ ਸਤਾਈ ਪੁਆਇੰਟ ਇਕਾਨਵੇਂ ਏਕੜ ਹੈ ਮੀਟਰ ਹੋਣਾ ਚਾਹੀਦਾ। ਇਹਨਾਂ ਨੇ ਜਿਹੜਾ ਇਹ ਇੱਕ ਵਜੇ ਰਾਤ ਤੋਂ ਸ਼ੁਰੂ ਹੋ ਜਾਂਦਾ, ਆਵਰਸ ਲਿਖੇ ਹੋਏ ਨੇ ਜੀ। ਆਹ ਕਰੰਟ ਲੈਵਲ ਡੈਮ ਦਾ, ਆਹ ਜਿਹੜੀ ਇਨਫਲੋ ਹੈ, ਤੋਂ ਪਹਿਲਾਂ ਬਾਈ ਤਾਰੀਖ ਨੂੰ ਜਿਹੜੀ ਇਨਫਲੋ ਸ਼ੁਰੂ ਹੋ ਗਈ ਆਉਣੀ, ਡੈਮ ਦੇ ਵਿੱਚ ਪਾਣੀ ਸ਼ੁਰੂ ਹੋ ਗਿਆ। ਇਹਨਾਂ ਨੇ ਬਾਈ ਤਾਰੀਖ ਨੂੰ ਜਿਹੜਾ ਹੌਲੀ ਹੌਲੀ ਛੱਡਣਾ ਚਾਹੀਦਾ ਸੀਗਾ, ਉਹ ਇਹਨਾਂ ਨੇ ਹੌਲੀ ਹੌਲੀ ਛੱਡਣ ਦੀ ਬਜਾਏ ਇਹਨੂੰ ਬਿਲਕੁਲ ਬੰਦ ਕਰਤਾ ਡੈਮ ਨੂੰ। ਆ ਤੁਸੀਂ ਦੇਖ ਸਕਦੇ, nil, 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 nil। ਔਰ ਇਸ ਉੱਤੇ ਥੋੜਾ ਕਰੋਗੇ, ਆ ਪਿੱਛੋਂ ਲਗਭਗ ਗਿਆਰਾਂ ਸੌ ਆ ਆ ਜਿਹੜਾ ਪਾਣੀ ਆ ਰਿਹਾ, ਬਾਰਾਂ ਹਜ਼ਾਰ ਸੱਤ ਸੌ ਸੋਲਾਂ ਕਿਊਸਿਕ ਆਇਆ, ਛੱਡਿਆ ਕਿੰਨਾ? ਢਾਈ ਸੌ ਕਿਊਸਿਕ। ਇਸ ਨੂੰ ਜਰਾ ਅੱਗੇ ਲੈ ਕੇ ਚਲੋ ਹੁਣ ਦੁਬਾਰਾ, ਜਿਹੜਾ ਨੈਕਸਟ ਡੇਟ ਤੇ ਚੱਲ ਜਾਈਏ ਆਪਾਂ। ਅੱਗੇ ਤੇਈ ਤਰੀਕ ਤੇ ਆ ਜਾਓ ਜੀ। ਆਹ ਡੈਮ ਦਾ ਲੈਵਲ ਹੈ ਜੀ ਤੇਈ ਤਾਰੀਖ ਨੂੰ, ਜਿਹੜਾ ਮੈਕਸਿਮਮ ਲੈਵਲ ਪੰਜ ਸੌ ਸਤਾਈ ਹੈ ਔਰ ਆਹ ਪੰਜ ਤੇਈ ਤੇ ਡੈਮ ਪਹੁੰਚਿਆ ਹੋਇਆ, ਮਤਲਬ ਲਗਭਗ ਭਰਿਆ ਪਿਆ। ਔਰ ਪੰਜਾਬ ਸਰਕਾਰ ਦੇ ਇਰੀਗੇਸ਼ਨ ਡਿਪਾਰਟਮੈਂਟ ਨੂੰ ਪਤਾ ਹੋਣਾ ਚਾਹੀਦਾ ਸੀਗਾ ਕਿ ਪਿੱਛੇ ਬਹੁਤ ਵੱਡੇ ਪੱਧਰ ਦੇ ਉੱਤੇ ਪਹਾੜਾਂ ਵਿੱਚ ਬਰਸਾਤ ਹੋਣ ਜਾ ਰਹੀ। ਸਾਡਾ ਜਿਹੜਾ ਵੈਦਰ ਡਿਪਾਰਟਮੈਂਟ ਹੈ ਇੰਡੀਆ ਦਾ, ਆਈਐਮਡੀ, ਉਸ ਨੇ ਇਨਫੋਰਮੇਸ਼ਨ ਦਿੱਤੀ ਸੀ ਕਿ ਬੜੀ ਭਾਰੀ ਮੌਨਸੂਨ ਆ ਰਹੀ ਆ, ਤੇ ਕਿਉਂ ਨਹੀਂ ਇਹਨਾਂ ਨੇ ਆਪਣਾ ਰਣਜੀਤ ਸਾਗਰ ਡੈਮ ਥੋੜਾ ਥੋੜਾ ਉਹਨੂੰ ਵਕੇਟ ਕਰਕੇ ਰੱਖਦੇ? ਲੇਕਿਨ ਤੁਸੀਂ ਦੇਖੋਗੇ ਕਿ ਫਿਰ ਤੇਈ ਅਗਸਤ ਨੂੰ ਇਹਨਾਂ ਨੇ ਜਿਹੜਾ ਪਾਣੀ ਆ ਰਿਹਾ ਹੈਗਾ ਵਾ, ਉਹਦਾ ਇੱਥੇ ਲਗਭਗ ਵੀਹ ਹਜ਼ਾਰ cusec, nil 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 nil। ਔਰ ਅਗਲੇ ਪੇਜ ਤੇ ਚੱਲੋ ਜੀ। ਇਹ ਹੁਣ ਆਗੋ ਚੌਵੀ ਤਰੀਕ ਤੇ ਜੀ। ਚੌਵੀ ਤਰੀਕ ਤੇ ਪੰਜ ਸੌ ਚੌਵੀ ਪੁਆਇੰਟ ਉਨਾਸੀ ਮੀਟਰ ਦੀ ਹਾਈਟ ਤੇ ਪਹੁੰਚਿਆ ਹੋਇਆ ਡੈਮ ਜੀ। ਮੈਕਸਿਮਮ ਹਾਈਟ ਹੈਗੀ ਇਹਦੀ ਪੰਜ ਸੌ ਸਤਾਈ। ਉਹ ਚੌਵੀ ਤਰੀਕ ਨੂੰ ਵੀ ਇਹਨਾਂ ਨੇ ਜਿਹੜਾ ਡੈਮ ਦੇ ਵਿੱਚ ਪਾਣੀ ਰਿਲੀਜ਼ ਕਰਨਾ ਚਾਹੀਦਾ, ਇੱਥੇ ਆਉਣਾ ਸ਼ੁਰੂ ਹੋ ਗਿਆ ਇੱਕ ਲੱਖ ਇਕਤਾਲੀ ਹਜ਼ਾਰ ਅੱਠ ਸੌ ਸਤਾਰਾਂ ਕਿਊਸਿਕ, ਇੱਥੇ ਲਗਭਗ ਨੱਬੇ ਹਜ਼ਾਰ ਕਿਊਸਿਕ, ਇੱਥੇ ਅਠਾਨਵੇਂ ਇੱਕ ਲੱਖ ਕਿਊਸਿਕ, ਇੱਥੇ ਅੱਸੀ ਹਜ਼ਾਰ ਕਿਊਸਿਕ, ਨੱਬੇ ਹਜ਼ਾਰ ਕਿਊਸਿਕ, ਇੱਕ ਲੱਖ ਇਕਤਾਲੀ ਹਜ਼ਾਰ ਕਿਊਸਿਕ ਤੇ ਇਧਰੋਂ ਸਾਰਾ ਨਿਲ ਨਿਲ ਨਿਲ, ਪਾਣੀ ਛੱਡਿਆ ਹੀ ਨਹੀਂਗਾ। ਇੱਕ ਸਵਾ ਸੌ ਕਿਊਸਿਕ ਛੱਡਿਆ, ਪੰਜ ਸੌ ਕਿਊਸਿਕ ਛੱਡਿਆ, ਪੰਜ ਸੌ, ਫਿਰ ਆ ਗਿਆ ਜੀ ਦੋ ਲੱਖ ਛੱਤੀ ਹਜ਼ਾਰ ਪੰਜ ਸੌ ਨੜਿਨਵੇਂ ਕਿਊਸਿਕ। ਇਹ ਇਹ ਮੈਂ ਗੱਲ ਕਰ ਰਿਹਾ ਚੌਵੀ ਤਰੀਕ ਦੀ, ਤੇ ਛੱਡਿਆ ਜਾ ਰਿਹਾ ਪੰਜ ਸੌ ਕਿਊਸਿਕ। ਅੱਗੇ ਆ ਗਿਆ ਇੱਕ ਲੱਖ ਸਤੱਤਰ ਹਜ਼ਾਰ, ਛੱਡਿਆ ਜਾ ਰਿਹਾ ਪਚਵੰਜਾ ਸੌ ਕਿਊਸਿਕ, ਇੱਕ ਲੱਖ ਇਕੱਤੀ ਹਜ਼ਾਰ ਤੇ ਛੱਡਿਆ ਜਾ ਰਿਹਾ ਉੱਨੀ ਹਜ਼ਾਰ ਕਿਊਸਿਕ ਸਿਰਫ। ਅੱਗੇ ਆ ਜਾਓ ਪੱਚੀ ਤਰੀਕ ਨੂੰ। ਇਹ ਕੀ ਦਰਸਾਇਆ ਜਾ ਰਿਹਾ? ਦਾ ਮਤਲਬ ਇਹ ਹੋ ਰਿਹਾ ਕਿ ਡੈਮ ਨੂੰ ਜਾਣਬੁੱਝ ਕੇ ਐਨ ਉੱਪਰਲੇ ਲੈਵਲ ਤੱਕ, ਸਤਰ ਤੱਕ ਭਰਿਆ ਰੱਖਿਆ ਗਿਆ। ਕਿਉਂ ਰੱਖਿਆ ਗਿਆ, ਕਿਹਨੇ ਰਖਾਇਆ, ਕਿਹਦੀ ਸਾਜ਼ਿਸ਼ ਸੀਗੀ? ਇਹ ਤਾਂ ਕੋਈ ਨਿਆਇਕ ਜਾਂਚ, ਕੋਈ ਪੰਜਾਬ ਸਰਕਾਰ ਦੀ ਜਾਂਚ ਨਹੀਂ ਕਰ ਸਕਦਾ, ਕਿਉਂਕਿ ਇਹ ਤਾਂ ਭਗਵੰਤ ਮਾਨ ਹੁਣੀ ਤਾਂ ਕਹੀ ਜਾਂਦੇ ਕੁਦਰਤ ਦੀ ਕਰੋਪੀ ਆ ਜੀ ਤੇ ਇਹ ਤਾਂ ਸਾਡੇ ਵੱਸ 'ਚ ਨਹੀਂ ਰਿਹਾ। ਇਹ ਸਭ ਕੁਝ ਇਹਨਾਂ ਦੇ ਵੱਸ ਵਿੱਚ ਸੀਗਾ। ਇਹ ਸਾਡਾ ਡੈਮ ਆ। ਅਸੀਂ ਭਾਖੜਾ ਨੂੰ ਸੌ ਵਾਰੀ ਕਹੀਏ, ਪੌਂਗ ਨੂੰ ਸੌ ਵਾਰੀ ਕਹੀਏ, ਉਹ ਸਾਡੇ ਕੰਟਰੋਲ 'ਚ ਨਹੀਂ ਗਏ, ਲੇਕਿਨ ਜਿਹੜੇ ਸਾਡੇ ਕੰਟਰੋਲ ਸੀਗੇ ਉਹ ਤੁਸੀਂ ਦੇਖ ਸਕਦੇ ਹੋ। ਪੱਚੀ ਤਾਰੀਖ ਨੂੰ ਆ ਜਾਓ ਜੀ। ਪੱਚੀ ਤਾਰੀਖ ਨੂੰ ਪੰਜ ਲੱਖ ਪੰਜ ਸੌ ਛੱਬੀ ਇਹਦੀ ਹਾਈਟ ਹੈ, ਆ ਚੁੱਕੀ ਜੀ, ਆਲਮੋਸਟ ਫੁੱਲ ਤੇ ਆ ਗਿਆ ਜੀ। ਫਿਰ ਵੀ ਨਹੀਂ ਛੱਡ ਰਹੇ ਚੱਜ ਨਾਲ ਪਾਣੀ। ਇਹ ਫਿਰ ਵੀ ਕੰਪੈਰੀਟਿਵਲੀ ਜਿੰਨੀ ਇਨਫਲੋ ਸੀਗੀ ਉਸ ਹਿਸਾਬ ਨਾਲ ਪਾਣੀ ਜਿਹੜਾ ਵਾ ਉਹ ਘੱਟ ਛੱਡਿਆ ਜਾ ਰਿਹਾ। ਅੱਗੇ ਚੱਲ ਜਾਓ ਛੱਬੀ ਤਾਰੀਖ ਨੂੰ। ਆ ਛੱਬੀ ਜਿਹੜੀ ਤਾਰੀਖ ਹੈਗੀ ਆ, ਇਹਦੇ ਤੁਸੀਂ ਦੇਖ ਲਓ। ਅਗੇਨ ਇੱਥੇ ਆ ਜਾਓ, ਛੱਬੀ ਤਾਰੀਖ ਨੂੰ ਆ ਸਭ ਤੋਂ ਡੇਂਜਰਸ ਪੁਆਇੰਟ ਆ ਗਿਆ ਜੀ। ਮਤਲਬ ਪੰਜ ਸੌ ਸਤਾਈ ਮੀਟਰ ਦੀ ਟੋਟਲ ਹਾਈਟ ਆ, ਉਹਨੂੰ ਵੀ ਟਪਾਤਾ, ਪੰਜ ਸੌ ਅਠਾਈ ਪੁਆਇੰਟ ਜ਼ੀਰੋ ਬਤਾਲੀ ਤੇ ਲੈ ਗਏ ਡੈਮ ਨੂੰ। ਮਤਲਬ ਖਤਰਾ, ਇਹ ਡੈਮ ਟੁੱਟ ਸਕਦਾ ਸੀਗਾ। ਜਿਹੜੀ ਪੰਜ ਸੌ ਸਤਾਈ ਪੁਆਇੰਟ ਇਕਾਨਵੇਂ ਮੀਟਰ ਦੀ ਹਾਈਟ ਹੈ, ਉਹਨੂੰ ਟਪਾ ਕੇ ਇੱਥੇ ਲੈ ਗਏ। ਫਿਰ ਪਿੱਛੋਂ ਆ ਰਿਹਾ ਵਾ ਆ ਪਾਣੀ, ਦੇਖ ਲਓ। ਫਿਰ ਇਹਨਾਂ ਨੇ ਜਿਹੜਾ ਫਿਰ ਇੱਕਦਮ ਛੱਡਿਆ ਪਾਣੀ ਜੀ। ਇੱਥੇ ਆਓ, ਆਹ ਡੇਟ ਇੰਪੋਰਟੈਂਟ ਆ, ਡੇਟ ਦੱਸਣਾ ਕਿਹੜੀ? ਛੱਬੀ ਤਾਰੀਖ ਹੈ, ਦੇਖੋ ਜੀ ਨੀਚੇ ਆ ਛੱਬੀ ਤਾਰੀਖ। ਆ ਛੱਬੀ ਤਰੀਕ ਨੂੰ ਫਿਰ ਇਹਨਾਂ ਨੇ ਸਡਨਲੀ ਰਿਲੀਜ਼ ਕੀਤਾ ਪਾਣੀ। ਆਹ ਰਿਲੀਜ਼ ਕੀਤਾ ਜੀ ਆਣ ਕੇ ਦੋ ਲੱਖ ਪੰਦਰਾਂ ਹਜ਼ਾਰ ਕਿਊਸਿਕ, ਦੋ ਲੱਖ ਪੰਦਰਾਂ ਹਜ਼ਾਰ ਕਿਊਸਿਕ। ਇਹ ਘੰਟੇ ਘੰਟੇ ਦੀ ਰਿਪੋਰਟ ਹੈ ਜੀ। ਦੋ ਲੱਖ ਪੰਦਰਾਂ ਹਜ਼ਾਰ ਕਿਊਸਿਕ, ਦੋ ਲੱਖ ਪੰਦਰਾਂ ਹਜ਼ਾਰ ਕਿਊਸਿਕ, ਦੋ ਲੱਖ ਪੰਦਰਾਂ ਹਜ਼ਾਰ ਕਿਊਸਿਕ ਤੇ ਇੱਕੀ ਹਜ਼ਾਰ, ਦੋ ਲੱਖ ਪੰਦਰਾਂ ਹਜ਼ਾਰ ਕਿਊਸਿਕ। ਨੈਕਸਟ ਪੇਜ ਤੇ ਚੱਲਿਓ। ਯਾਨੀ ਕਿ ਸਤਾਈ, ਛੱਬੀ ਤੇ ਸਤਾਈ ਦੀ ਰਾਤ ਨੂੰ ਇਹਨਾਂ ਨੇ ਫਿਰ ਪੂਰਾ ਦੋ ਲੱਖ ਦੋ ਲੱਖ ਪੰਦਰਾਂ ਹਜ਼ਾਰ, ਦੋ ਲੱਖ ਪੰਦਰਾਂ ਹਜ਼ਾਰ, ਦੋ ਲੱਖ ਪੰਦਰਾਂ ਹਜ਼ਾਰ, ਦੋ ਲੱਖ ਕਿਊਸਿਕ, ਬਲਕਿ ਥੱਲੇ ਵੀ ਤੁਸੀਂ ਦੇਖੋਗੇ ਕਿ ਦੋ ਲੱਖ ਨੀਚੇ ਜਾ ਰਿਹਾ। That means ਕਿ ਜਾਣ ਬੁੱਝ ਕੇ ਡੈਮ ਦੇ ਉੱਤੇ ਪਾਣੀ ਨੂੰ ਪਹਿਲਾਂ ਇਕੱਤਰ ਕੀਤਾ ਗਿਆ, ਜਾਣਦਿਆਂ ਹੋਇਆਂ ਕਿ ਹਿਮਾਚਲ ਪ੍ਰਦੇਸ਼ ਦੇ ਪਹਾੜਾਂ ਵਿੱਚ ਬਹੁਤ ਬੁਰੀ ਤਰ੍ਹਾਂ ਬਾਰਿਸ਼ ਨਾਲ ਹੜ੍ਹ ਵਰਗੀ ਸਥਿਤੀ ਆਉਣੀ ਆ, ਤੇ ਸਾਡੇ ਰਣਜੀਤ ਸਾਗਰ ਡੈਮ ਨੂੰ ਨੱਕੋ ਨੱਕ ਭਰ ਕੇ, ਬਲਕਿ ਇੱਕ ਇੱਕ ਸਮੇਂ ਤੇ ਛੱਬੀ ਤਾਰੀਖ ਨੂੰ ਉਹਦਾ ਲੈਵਲ ਜਿਹੜਾ ਸੀਗਾ ਡੇਂਜਰਸ ਪੰਜ ਸੌ ਸਤਾਈ ਪੁਆਇੰਟ ਇਕਾਨਵੇਂ ਮੀਟਰ ਤੋਂ ਚੱਕ ਕੇ ਪੰਜ ਸੌ ਅਠਾਈ ਮੀਟਰ ਤੱਕ ਵੀ ਡੈਮ ਭਰ ਦਿੱਤਾ ਤੇ ਫਿਰ ਗੇਟ ਖੋਲ ਦਿੱਤੇ ਤੇ ਫਿਰ ਜਿਹੜਾ ਸੀਗਾ ਦੋ ਲੱਖ ਪੰਦਰਾਂ ਹਜ਼ਾਰ ਛੱਡਣ ਲੱਗੇ। ਅੱਗੇ ਆਓ, ਮਾਧੋਪੁਰ ਵਾਲਾ ਦਿਖਾਇਓ ਜ਼ਰਾ ਜਿਹੜਾ ਸੀਗਾ ਤੁਹਾਡੇ ਕੋਲ ਵੀਡੀਓ। ਅਗਲਾ ਆਹ ਪੇਜ ਵੀ ਦਿਖਾ ਦਿਓ, ਵੀਡੀਓ ਦਿਖਾਇਓ। ਮਾਧੋਪੁਰ ਦਾ ਜਿਹੜਾ ਡੈਮ ਹੈ, ਫਲੱਡ ਗੇਟਸ ਨੇ ਉਹ ਟੁੱਟ ਜਾਂਦੇ ਨੇ ਜੀ। ਫਿਰ ਤਾਰੀਖ ਆ ਗਈ ਤੁਹਾਡੀ ਜੀ ਸਤਾਈ ਤਰੀਕ ਨੂੰ, ਜਦ ਪਾਣੀ ਨਾ ਆ ਗਿਆ। ਅਗਰ ਵੀਡੀਓ ਹੈ ਤਾਂ ਪਲੇ ਕਰ ਦਿਓ। ਆ ਤੁਸੀਂ ਦੇਖ ਸਕਦੇ ਹੋ, ਆ ਸਾਰਾ ਪਾਣੀ ਆ ਟੁੱਟ ਚੁੱਕਾ ਗੇਟ, ਫਲੱਡ ਗੇਟ। ਹੁਣ ਕਿਹੜੇ ਹਿਸਾਬ ਦੇ ਨਾਲ ਪਾਣੀ ਮਾਧੋਪੁਰ ਦਾ ਫਲੱਡ ਗੇਟ ਜਿਹੜਾ ਉਹ ਸਤਾਈ ਤਰੀਕ ਨੂੰ ਟੁੱਟ ਜਾਂਦਾ ਜੀ। ਔਰ ਫਿਰ ਇਹ ਸਾਰਾ ਪਾਣੀ ਜਿਹੜਾ ਵਾ, ਮੈਂ ਕੈਮਰਾਮੈਨ ਨੂੰ ਕਹੂੰਗਾ, ਸਾਰਿਆਂ ਨੂੰ ਬੇਨਤੀ, ਇਹ total destruction of Punjab ninety-five percent has been caused by river Ravi. ਇਸ ਵਾਰ ਸਤਲੁਜ ਦੇ ਦਾ ਕਹਿਰ ਮਚਿਆ ਜ਼ਰੂਰ, ਕਿਉਂਕਿ ਭਾਖੜਾ ਤੋਂ ਪਾਣੀ ਵੀ ਛੱਡਿਆ ਗਿਆ, ਲੇਕਿਨ ਜ਼ਿਆਦਾ ਨੁਕਸਾਨ ਪੰਜਾਬ ਦਾ ਰਾਵੀ ਦਰਿਆ ਨੇ ਕੀਤਾ। ਆ ਮੇਰੇ ਕੋਲ ਰਿਪੋਰਟ ਹੈ, ਸ਼ਾਇਦ ਇਹ ਹੈਗੀ ਆ ਜੀ ਇੰਡੀਅਨ ਐਕਸਪ੍ਰੈਸ ਦੀ ਆ। ਉਹਨਾਂ ਨੇ ਕਿਹਾ ਕਿ ਪੰਤਾਲੀ ਜਗ੍ਹਾ ਦੇ ਉੱਤੇ ਬੰਨ ਟੁੱਟੇ ਜੀ ਪੰਜਾਬ ਦੇ ਵਿੱਚ, ਪੰਤਾਲੀ ਜਗ੍ਹਾ ਦੇ ਉੱਤੇ। ਪੰਤਾਲੀਆਂ ਚੋਂ ਤਰਤਾਲੀ ਜਗ੍ਹਾ ਦੇ ਉੱਤੇ ਜਿਹੜੇ ਬੰਨ ਟੁੱਟੇ ਨੇ ਉਹ ਸਿਰਫ ਰਾਵੀ ਦੇ ਦਰਿਆ ਦੇ ਵਿੱਚ ਟੁੱਟੇ ਨੇ। ਮਤਲਬ ਸਿਰਫ ਦੋ ਬੰਨ ਜਿਹੜੇ ਸੀਗੇ ਉਹ ਪਰੇ ਕਿਸੇ ਹੋਰ ਦਰਿਆ 'ਚ ਟੁੱਟੇ ਨੇ, ਤਰਤਾਲੀ ਬੰਨ ਟੁੱਟੇ ਰਾਵੀ ਦਰਿਆ ਦੇ ਵਿੱਚ, ਜਿਹਦੇ ਕਰਕੇ ਬਹੁਤ ਵੱਡੇ ਪੱਧਰ ਦੇ ਉੱਤੇ ਤਬਾਹੀ ਮਚਾਈ। ਮੈਂ ਕਹੂੰਗਾ ਕਿ ਜਿਹੜਾ ਉਹ ਚਾਰਟ ਦਿਖਾਉਣਾ ਜਿੱਥੇ ਕਨੈਕਸ਼ਨ ਹੁੰਦਾ ਜੀ ਰਾਵੀ ਦਾ ਬਿਆਸ ਦੇ ਨਾਲ, ਆ ਤੁਸੀਂ ਦੇਖ ਸਕਦੇ ਹੋ। ਆ ਆ ਰਾਵੀ ਦਾ ਆ ਰਾਵੀ ਤੋਂ ਪਾਣੀ ਆ ਰਿਹਾ ਰਣਜੀਤ ਸਾਗਰ ਡੈਮ, ਸ਼ਾਹਪੁਰ ਕੰਡੀ ਵੀ ਸਾਡਾ ਡੈਮ ਹੈ ਜੀ। ਇੱਥੋਂ ਇਹਨਾਂ ਨੇ ਇੱਕ ਨਵਾਂ ਲਿੰਕ ਤਿਆਰ ਕੀਤਾ ਹੋਇਆ, ਉਹਨੂੰ ਐਮਬੀ ਲਿੰਕ ਕਹਿੰਦੇ ਨੇ ਜੀ, ਮਾਧੋਪੁਰ ਬਿਆਸ ਲਿੰਕ। ਇਹ ਪਿੰਡ ਹੈਗਾ ਵਾ ਬੇਲਾ ਮਸਤਗੜ੍ਹ ਜੀ। ਇੱਥੇ ਆਣ ਕੇ ਬਿਆਸ ਦਰਿਆ ਦੇ ਵਿੱਚ ਵੀ ਪਾਣੀ ਛੱਡਤਾ ਸਾਰਾ। ਰਾਵੀ ਤਾਂ ਰੁੜੀ ਗਿਆ ਸੀਗਾ ਸਾਰਾ। ਸਾਡਾ ਸਤਿਕਾਰਯੋਗ ਗੁਰਦੁਆਰਾ ਕਰਤਾਰਪੁਰ ਸਾਹਿਬ, ਗੁਰੂ ਨਾਨਕ ਦੇਵ ਜੀ ਦੀ ਪਵਿੱਤਰ ਕਰਮ ਭੂਮੀ ਧਰਤੀ, ਉਹ ਅੱਜ ਸਾਡਾ ਕਰਤਾਰਪੁਰ ਸਾਹਿਬ ਦਾ ਗੁਰਦੁਆਰਾ ਸਾਹਿਬ ਰਾਵੀ ਦੀ ਫਲੱਡਿੰਗ ਕਰਕੇ ਜਿਹੜਾ ਰਣਜੀਤ ਸਾਗਰ ਡੈਮ ਤੋਂ ਅਨਕੰਟਰੋਲਡ ਵਾਟਰ ਰਿਲੀਜ਼ ਹੋਇਆ, ਉਹ ਤੁਸੀਂ ਦੇਖ ਸਕਦੇ ਹੋ that stands very badly flooded। ਔਰ ਫਿਰ ਰਾਵੀ ਦੇ ਵਿੱਚੋਂ ਜਿਹੜਾ ਪਾਣੀ ਜਾਣਾ ਸੀਗਾ ਐਮਬੀ ਲਿੰਕ ਰਾਹੀਂ, ਬੇਲਾ ਮਸਤਗੜ੍ਹ ਪਿੰਡ ਜਿਹੜਾ ਬਿਆਸ ਦਰਿਆ ਦੇ ਵਿੱਚ ਪਾਣੀ ਪਿਆ, ਉਹਨੇ ਫਿਰ ਸਾਡੇ ਹਲਕਿਆਂ ਦੇ ਵਿੱਚ ਦੀ, ਭੁਲੱਥ ਵਿੱਚ ਹੁੰਦਾ ਹੋਇਆ, ਢਿਲਵਾਂ ਦੇ ਵਿੱਚ ਦੀ ਹੁੰਦਾ ਹੋਇਆ, ਸੁਲਤਾਨਪੁਰ ਵਿੱਚ ਚਲੇ ਗਿਆ, ਬਾਹੋਪੁਰ ਵਿੱਚ ਚਲੇ ਗਿਆ ਤੇ ਫਿਰ ਜਿਹੜਾ ਹਰੀਕੇ ਦੇ ਲਾਗੇ ਪੁਆਇੰਟ ਆ ਸਾਰਾ ਜਾ ਕੇ ਉੱਥੇ ਬਹੁਤ ਵੱਡੇ ਪੱਧਰ ਦੇ ਉੱਤੇ ਡੈਮੇਜ ਹੋਇਆ। ਮੈਂ ਇਹ ਪੁੱਛਣਾ ਚਾਹੁੰਦਾ ਭਗਵੰਤ ਮਾਨ ਨੂੰ ਕਿ ਇਹ ਜਿਹੜਾ ਮੈਂ ਡੇਟਾ ਪੇਸ਼ ਕੀਤਾ, ਇਹਨੂੰ ਡਿਨਾਈ ਕਰਕੇ ਦੱਸੇ ਕਿ ਕੀ ਵਾਕਈ ਹੀ ਰਣਜੀਤ ਸਾਗਰ ਡੈਮ ਦੇ ਵਿੱਚ ਸਡਨਲੀ ਪਾਣੀ ਰਿਲੀਜ਼ ਕੀਤਾ ਗਿਆ ਛੱਬੀ ਸਤਾਈ ਦੀ ਤਰੀਕ ਨੂੰ, ਜਦੋਂ ਮਾਧੋਪੁਰ ਦੇ ਗੇਟਸ ਟੁੱਟਦੇ ਨੇ? ਔਰ ਇਹ ਜਿਹੜਾ ਪਾਣੀ ਐਡੇ ਵੱਡੇ ਪੱਧਰ ਦੇ ਉੱਤੇ ਡੈਮ ਦੇ ਵਿੱਚ ਪਹਿਲਾਂ ਰਣਜੀਤ ਸਾਗਰ ਵਿੱਚ ਸਟੋਰ ਕਿਉਂ ਕੀਤਾ ਗਿਆ? ਸੋ I would say ਜਿੱਥੇ ਇੱਥੇ ਜਿੱਥੇ ਹੋਰਨਾਂ ਡੈਮਸ ਦੇ ਕਰਕੇ ਪੰਜਾਬ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਤਬਾਹੀ ਹੋਈ ਆ, ਮੇਰੀ ਜਿਹੜੀ ਮੰਨਣਾ ਵਾ ਕਿ ਜਿਹੜਾ ਸਾਡਾ ਆਪਣਾ ਡੈਮ ਸੀ, ਡੈਮਸ ਬਣਦੇ ਨੇ to for protection of floods, ਸਾਡੀ ਆਪਣੀ ਪ੍ਰੋਟੈਕਸ਼ਨ ਲਈ, ਫਲੱਡ ਹੜ੍ਹ ਨਾ ਆਵੇ ਪੰਜਾਬ ਦੇ ਵਿੱਚ ਉਸ ਲਈ ਬਣਾਏ ਗਏ ਸੀਗੇ, ਸਾਡੇ ਆਪਣੀ ਇਰੀਗੇਸ਼ਨ ਵਾਸਤੇ ਬਣਾਏ ਗਏ, ਸਾਡੀ ਆਪਣੀ ਬਿਜਲੀ ਵਾਸਤੇ ਬਣਾਏ ਗਏ ਸੀ। ਲੇਕਿਨ ਇਹ ਤਾਂ ਸਾਡਾ ਆਪਣਾ ਡੈਮ ਹੀ ਸਾਡਾ ਦੁਸ਼ਮਣ ਬਣ ਗਿਆ ਹੈ। ਆਮ ਆਦਮੀ ਪਾਰਟੀ ਦੀ ਸਰਕਾਰ ਵਿੱਚੇ ਕੇਜਰੀਵਾਲ, ਵਿੱਚੇ ਸਿਸੋਡੀਆ, ਜਿਹੜੇ ਇੱਥੋਂ ਬਾਹਰੋਂ ਆਣ ਕੇ ਇੱਥੇ ਕੰਟਰੋਲ ਕਰਦੇ, ਇਹਨਾਂ ਨੂੰ ਦੱਸਣਾ ਪਊਗਾ ਪੰਜਾਬ ਦੇ ਲੋਕਾਂ ਨੂੰ ਕਿ ਤੁਸੀਂ ਐਡੇ ਵੱਡੇ ਪੱਧਰ ਦੇ ਉੱਤੇ ਰਣਜੀਤ ਸਾਗਰ ਡੈਮ ਦੇ ਉੱਤੇ ਪਾਣੀ ਨੂੰ ਕਿਉਂ ਸਟੋਰ ਕੀਤਾ, ਇਹਨੂੰ ਖਤਰੇ ਦੇ ਲੈਵਲ ਤੋਂ ਪੰਜ ਸੌ ਅਠਾਈ ਮੀਟਰ ਤੱਕ ਕਿਉਂ ਲੈ ਗਏ ਤੇ ਫਿਰ ਛੱਬੀ ਸਤਾਈ ਨੂੰ ਸਡਨਲੀ ਦੋ ਲੱਖ ਕਿਊਸਿਕ ਤੋਂ ਉੱਤੇ ਪਾਣੀ ਛੱਡ ਕੇ ਸਾਡੇ ਪੰਜਾਬ ਦਾ ਜਿਹੜਾ ਸੀਗਾ ਉਹ ਵੱਡੇ ਪੱਧਰ ਦੇ ਉੱਤੇ ਤੁਸੀਂ ਨੁਕਸਾਨ ਕੀਤਾ। ਤੁਸੀਂ ਇਹ ਸਾਰੀਆਂ ਗੱਲਾਂ ਦੇਖ ਸਕਦੇ ਹੋ ਔਰ ਮੈਂ ਇੱਥੇ ਇਹ ਕਹਿਣਾ ਚਾਹੁੰਦਾ ਕਿ ਇਹ ਸਾਰੇ ਕ੍ਰਿਮੀਨਲ ਨੈਗਲੀਜੈਂਸ ਦੀ, ਸ਼ਰਾਰਤ ਦੀ, ਜੋ ਪਾਣੀ ਸਾਡਾ ਪੰਜਾਬ ਦੇ ਵਿੱਚ ਰਣਜੀਤ ਸਾਗਰ ਡੈਮ ਦੇ ਕਰਕੇ ਰਾਵੀ ਦਰਿਆ ਦੇ ਰਾਹੀਂ ਪਚਾਨਵੇਂ ਪਰਸੈਂਟ ਨੁਕਸਾਨ ਹੋਇਆ, ਇਹਦੀ ਇੱਕ ਨਿਆਇਕ ਜਾਂਚ ਹੋਣੀ ਚਾਹੀਦੀ ਹੈ। ਕੋਈ ਸਰਕਾਰੀ ਜਾਂਚ ਨਹੀਂ, ਕੋਈ ਹੋਰ ਇਹਨਾਂ ਦੀ ਪੰਜਾਬ ਦੀ ਏਜੰਸੀ ਦੀ ਜਾਂਚ ਨਹੀਂ। ਇਹ judicial inquiry, it should be headed by a sitting bench of the Honorable Punjab Haryana High Court, ਕਿਉਂਕਿ volume of damage is unmeasurable। ਇਹ ਕੋਈ ਛੋਟਾ ਮੋਟਾ ਨੁਕਸਾਨ ਨਹੀਂਗਾ। ਜੇ ਆਪਾਂ ਕੁੱਲ ਪੰਜਾਬ ਦਾ ਇਨਫਰਾਸਟ੍ਰਕਚਰਲ ਡੈਮੇਜ, ਕ੍ਰੌਪ ਡੈਮੇਜ, ਘਰਾਂ ਦਾ ਡੈਮੇਜ, ਪਸ਼ੂਆਂ ਦਾ ਡੈਮੇਜ, ਇਹ ਆਲਮੋਸਟ ਪੰਜਾਹ ਹਜ਼ਾਰ ਕਰੋੜ ਰੁਪਏ ਦਾ ਡੈਮੇਜ ਹੋਇਆ। ਜੇ ਇਸ ਦੀ ਵੀ ਕੋਈ ਜਾਂਚ ਨਹੀਂ ਕਰਾਵੇਗਾ, ਚਾਹੇ ਮੇਰੀ ਕੇਂਦਰ ਸਰਕਾਰ ਨੂੰ ਵੀ ਅਪੀਲ ਆ ਔਰ ਆਮ ਆਦਮੀ ਪਾਰਟੀ ਨੂੰ ਕਹਿਣਾ ਚਾਹੁੰਦਾ ਕਿ ਉਧਰ ਇੱਕ ਵਾਰੀ ਭਾਖੜਾ ਤੋਂ ਪੰਜ ਹਜ਼ਾਰ ਕਿਊਸਿਕ ਛੱਡਣ ਦੀ ਗੱਲ ਚੱਲ ਰਹੀ ਸੀ ਹਰਿਆਣੇ ਨੂੰ, ਹਾਲਾਂਕਿ ਸਾਡਾ ਪਾਣੀ ਅਸੀਂ ਦੇਣ ਨੂੰ ਤਿਆਰ ਨਹੀਂ ਗੇ, ਪਰ ਤੁਸੀਂ ਉੱਥੇ ਜਾ ਕੇ ਮੋਰਚਾ ਲਾਤਾ ਭਾਖੜਾ ਬਿਆਸ ਦੇ ਉੱਤੇ ਮੋਹਰੇ ਚੜ੍ਹ ਕੇ।
ਕਈ ਦਿਨ ਮੋਰਚਾ ਲਾ ਕੇ ਉੱਥੇ ਬੱਸਾਂ ਤੋਂ ਢੋਂਦੇ ਰਹੇ ਬੰਦੇ। ਉਹ ਤਾਂ ਸਿਰਫ ਯਾਰ ਪੰਜ ਹਜ਼ਾਰ ਕਿਊਸਿਕ ਛੱਡਣ ਦੀ ਗੱਲ ਸੀਗੀ ਤੇ ਸਾਡੀ ਰਾਵੀ ਦਰਿਆ ਦੇ ਵਿੱਚ ਤੁਹਾਡੇ ਅ, ਅ, ਅਫਸਰਾਂ ਨੇ, ਤੁਹਾਡੇ ਇਰੀਗੇਸ਼ਨ ਡਿਪਾਰਟਮੈਂਟ ਨੇ ਸਡਨਲੀ ਛੱਬੀ ਸਤਾਈ ਤਰੀਕ ਨੂੰ ਸਵਾ ਦੋ ਲੱਖ ਕਿਊਸਿਕ ਛੱਡ ਦਿੱਤਾ ਪਾਣੀ। ਉਹਦੇ ਤੇ ਕੋਈ ਮੋਰਚਾ ਨਹੀਂ, ਕੋਈ ਬਿਆਨ ਨਹੀਂ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਕੋਈ ਮਿਨਿਸਟਰ ਨਹੀਂ ਬੋਲਿਆ। ਐਵੇਂ ਹੀ ਹੁਣ ਪਜਾਮੇ ਟੰਗ ਕੇ, ਪਜਾਮੇ ਲਬੇੜ ਕੇ, ਪੰਜਾਬ ਦੇ ਲੋਕਾਂ ਦੇ ਘਰਾਂ ਦੇ ਵਿੱਚ ਵੜ ਕੇ ਛੋਟੇ ਛੋਟੀਆਂ ਚੀਜ਼ਾਂ ਸਹਾਇਤਾ ਦੇ ਰਹੇ ਨੇ। ਇਹ ਪੰਜਾਬ ਸਰਕਾਰ ਦਾ ਕੰਮ ਨਹੀਂਗਾ, ਇਹ ਮਿਨਿਸਟਰਸ ਦਾ ਕੰਮ ਨਹੀਂਗਾ। ਮਿਨਿਸਟਰਸ ਦਾ ਕੰਮ ਹੈ to monitor situations like this. Punjab ministers the, cabinet the, chief minister ਦਾ ਕੰਮ ਹੈ ਚੰਡੀਗੜ੍ਹ ਬੈਠ ਕੇ ਪਹਿਲਾਂ ਸਾਰੇ ਡੈਮਸ ਦੇ ਲੈਵਲਸ ਨੂੰ ਕੰਟਰੋਲ ਕਰਨਾ। ਘੱਟੋ ਘੱਟ ਜਿਹੜਾ ਲੈਵਲ ਸਾਡੇ ਆਪਣੇ ਅਧੀਨ ਸੀਗਾ, ਉਹ ਇਹਨਾਂ ਨੇ ਕੀਤਾ ਨਹੀਂਗਾ। ਔਰ ਉਸ ਤੋਂ ਬਾਅਦ ਜਿਹੜਾ ਤੁਸੀਂ ਪਲਾਨ ਕਰਕੇ ਕਿ ਕਿਵੇਂ ਲੋਕਾਂ ਨੂੰ ਕੰਪਨਸੇਟ ਕਰਨਾ, ਉਹ ਵੀ ਇਹਨਾਂ ਦੇ ਕੋਲ ਕੋਈ ਨਹੀਂ। ਔਰ ਬੀਜੇਪੀ ਦੇ ਮੈਂ ਇੱਥੇ ਸਖਤ ਨਿਖੇਧੀ ਕਰੂੰਗਾ ਕਿ ਸੋਲਾਂ ਸੌ ਕਰੋੜ ਰੁਪਈਆ ਕੋਈ ਪੈਕੇਜ ਹੁੰਦਾ ਜੀ? ਸੋਲਾਂ ਸੌ ਕਰੋੜ ਰੁਪਈਆ ਤਾਂ ਮੇਰਾ ਖਿਆਲ ਆ ਕਿ ਇੰਨੇ ਇੰਨੇ ਦਾ ਤਾਂ ਨੁਕਸਾਨ ਲੋਕਾਂ ਦਾ ਸਿਰਫ, ਜੇ ਮੈਂ ਕਹੂੰਗਾ ਕਿ ਘਰਾਂ ਦਾ ਹੀ ਹੋ ਗਿਆ ਹੋਊਗਾ ਤੇ ਪਸ਼ੂਆਂ ਦਾ ਹੋ ਗਿਆ ਹੋਊਗਾ। ਜਿਹੜਾ ਸਾਡੀ ਫਸਲ ਦਾ ਨੁਕਸਾਨ ਹੋਇਆ, ਜੋ ਸਾਡਾ ਇਨਫਰਾਸਟ੍ਰਕਚਰ ਡੈਮੇਜ ਹੋਇਆ, ਜੋ ਚਾਰ ਚਾਰ ਫੁੱਟ ਖੇਤਾਂ ਵਿੱਚ ਰੇਤ ਚੜ੍ਹ ਗਈ ਆ, ਉਹਦਾ ਕੌਣ ਡੈਮੇਜ ਦਾ ਭਰਪਾਈ ਕਰੂਗਾ? ਬੀਜੇਪੀ ਨੇ ਕੋਝਾ ਮਜ਼ਾਕ ਕੀਤਾ ਪੰਜਾਬ ਦੇ ਨਾਲ, ਲੇਕਿਨ ਸਾਡੇ ਆਪਣਿਆਂ ਨੇ ਕੀ ਕੀਤਾ ਵਾ? ਇਹਨਾਂ ਕੋਲ ਤਾਂ ਉਹ ਵੀ ਪੈਕੇਜ ਨਹੀਂਗਾ। ਇਹਨਾਂ ਕੋਲ ਜਿਹੜਾ ਡਿਜ਼ਾਸਟਰ ਮੈਨੇਜਮੈਂਟ ਫੰਡ ਹੈਗਾ ਵਾ, ਇਹ ਤਾਂ ਉਹ ਵੀ ਅੱਛੀ ਤਰ੍ਹਾਂ ਉਪਯੋਗ ਨਹੀਂ ਕਰ ਸਕੇ। ਕਦੀ ਭਗਵੰਤ ਮਾਨ ਕਹਿੰਦਾ ਸਾਡੇ ਕੋਲ ਪੈਸੇ ਹੀ ਬਹੁਤ ਆ, ਸਾਡੇ ਕੋਲ ਜਿਹੜਾ ਅ, ਅ, ਜਿਹੜਾ ਅ, ਕੇਂਦਰ ਦਾ ਡਿਜ਼ਾਸਟਰ ਮੈਨੇਜਮੈਂਟ ਫੰਡ ਆ, ਉਹ ਸਾਡੇ ਕੋਲ ਵਾਧੂ ਪਿਆ, ਅਸੀਂ ਕਿਸੇ ਤੋਂ ਮੰਗਣ ਦੀ ਲੋੜ ਹੀ ਨਹੀਂਗੀ। ਤੇ ਹੁਣ ਕਹੀ ਜਾਂਦਾ ਸਾਡੇ ਕੋਲ ਤਾਂ ਫੰਡ ਹੀ ਥੋੜ੍ਹਾ ਰਹਿ ਗਿਆ। That means ਕਿਸੇ ਨੇ ਮਾਈਂਡ ਅਪਲਾਈ ਨਹੀਂ ਕੀਤਾ, ਕਿਸੇ ਨੇ ਫਲੱਡ ਪ੍ਰੋਟੈਕਸ਼ਨ ਵਰਕਸ ਦੀ ਪ੍ਰੀਕਾਸ਼ਨ ਲੈਣ ਦੀ ਤਿੰਨ ਚਾਰ ਮਹੀਨੇ ਕੋਈ ਪੰਜਾਬ ਦੇ ਵਿੱਚ ਕਿਸੇ ਨੇ ਮੀਟਿੰਗ ਨਹੀਂ ਸੱਦੀ। ਸਾਰੇ ਬੰਨਾਂ ਦੇ ਵਿੱਚ ਕਿਵੇਂ ਕਿਵੇਂ ਜਿਹੜੇ ਵੀਕ ਪੁਆਇੰਟਸ ਆ, ਜਿੱਥੋਂ ਪਹਿਲਾਂ ਬੰਨ੍ਹ ਟੁੱਟੇ ਨੇ, ਇਹਨਾਂ ਬੰਨਾਂ ਨੂੰ ਕਿਵੇਂ ਅਸੀਂ ਰਿਪੇਅਰ ਕਰਨਾ, ਕਿਵੇਂ ਮਜ਼ਬੂਤ ਕਰਨਾ, ਕਿਸੇ ਨੇ ਕੋਈ ਕੋਸ਼ਿਸ਼ ਨਹੀਂ ਕੀਤੀ। ਜਦੋਂ ਅ, ਪ੍ਰਕੋਪ ਆ ਗਿਆ ਸਾਡੇ ਸਿਰ ਦੇ ਉੱਤੇ, ਡੈਮੇਜ ਹੋ ਗਿਆ, ਤੇ ਫਿਰ ਕੋਈ ਕਹਿੰਦਾ ਜੀ ਮੈਂ ਆਪਣਾ ਹੈਲੀਕਾਪਟਰ ਛੱਡ ਚੱਲਿਆ। ਇੱਕ ਹੈਲੀਕਾਪਟਰ ਦੇ ਨਾਲ ਭਗਵੰਤ ਮਾਨ ਦੇ ਛੱਡਣ ਨਾਲ ਕੀ ਹੋ ਜਾਵੇਗਾ ਜੀ? ਕਦੀ ਮੈਂ ਮੁਰਗੀ ਦਾ ਅ, ਦੇ ਦੂੰਗਾ ਮੁਆਵਜ਼ਾ, ਕਦੀ ਮੈਂ ਬੱਕਰੀ ਦਾ ਮੁਆਵਜ਼ਾ ਦੇ ਦੂੰਗਾ। ਕਦੀ ਇਹਨਾਂ ਦੇ ਮਿਨਿਸਟਰ, ਜਿੱਦਾਂ ਮੈਂ ਪਹਿਲਾਂ ਕਿਹਾ, ਐਵੇਂ ਪਜਾਮੇ ਟੰਗ ਕੇ ਦਰਿਆਵਾਂ 'ਚ ਫਿਰੀ ਜਾਂਦੇ, ਕਿਸ਼ਤੀਆਂ 'ਚ ਫਿਰਨ। ਅਰਵਿੰਦ ਕੇਜਰੀਵਾਲ ਪੰਜਾਬ ਆਉਂਦਾ, ਅਖੇ ਕੀ ਕਰਨਾ, ਜਾਇਜ਼ਾ ਲੈਣ ਜਾ ਰਹੇ ਜੀ ਕਿਸ਼ਤੀ ਵਿੱਚ। ਔਰ ਸਾਰੀ ਜਿਹੜੀ ਉੱਥੇ ਲੋਕਲ ਰਿਲੀਫ ਵਰਕ ਦੀ ਸਪੋਰਟ ਚੱਲ ਰਹੀ ਸੀ, ਲੰਗਰ ਲੈ ਕੇ ਆਏ ਸੀ ਲੋਕੀ, ਸਮਾਨ ਲੈ ਕੇ ਆਏ ਸੀ ਬੇਜ਼ੁਬਾਨਾਂ ਦਾ, ਉਹ ਕਈ ਘੰਟੇ ਰੋਕ ਛੱਡਿਆ ਕਿਉਂਕਿ ਵੀਆਈਪੀ ਸਾਹਿਬ ਜਾ ਰਹੇ ਸੀ ਜੀ। ਔਰ ਸਾਡੇ ਚੀਫ ਮਿਨਿਸਟਰ ਦਾ ਕਾਫਲਾ ਲੈ ਕੇ ਅਰਵਿੰਦ ਕੇਜਰੀਵਾਲ ਜਿਹੜਾ ਹੈ ਉਹ ਪੰਜਾਬ ਦੇ ਵਿੱਚ ਕਿਸ਼ਤੀਆਂ 'ਚ ਘੁੰਮ ਕਿਸ਼ਤੀਆਂ 'ਚ ਘੁੰਮਣਾ ਸਰਕਾਰ ਦਾ ਕੰਮ ਨਹੀਂਗਾ। ਅੱਜ ਕੱਲ੍ਹ ਤਾਂ ਤੁਸੀਂ ਗੂਗਲ ਮੈਪਿੰਗ ਨਾਲ, ਸੈਟੇਲਾਈਟ ਮੈਪਿੰਗ ਨਾਲ ਸਾਰੇ ਪੰਜਾਬ ਦਾ ਜਿਹੜਾ ਡੈਮੇਜ ਹੈ, ਭਗਵੰਤ ਮਾਨ ਨੇ ਦੇਖਿਆ ਕਿ ਮੇਰੇ ਸਿਰੋਂ ਪਾਣੀ ਲੰਘ ਗਿਆ, ਮੇਰੇ ਪੱਲੇ ਕੁਛ ਨਹੀਂਗਾ, ਤੇ ਹਸਪਤਾਲ ਜਾ ਕੇ ਦਾਖਲ ਹੋ ਗਿਆ। ਹੁਣ ਜਦੋਂ ਦੇਖਿਆ ਕਿ ਹੁਣ ਥੋੜ੍ਹਾ ਸ਼ਾਂਤੀ ਹੋ ਗਈ, ਹਸਪਤਾਲ ਤੋਂ ਬਾਹਰ ਆ ਗਏ। ਸੋ I would say ਕਿ ਆਮ ਆਦਮੀ ਪਾਰਟੀ ਦੀ ਬਹੁਤ ਵੱਡੇ ਪੱਧਰ ਦੇ ਉੱਤੇ ਕ੍ਰਿਮੀਨਲ ਨੈਗਲੀਜੈਂਸ ਆ, ਬਹੁਤ ਵੱਡੀ ਨਲਾਇਕੀ ਆ, ਜਿਹਦੇ ਕਰਕੇ ਸਾਡਾ ਮੇਜਰ ਨੁਕਸਾਨ ਰਣਜੀਤ ਸਾਗਰ ਡੈਮ ਦੇ ਓਵਰਫਲੋ ਹੋਣ ਕਰਕੇ ਆਇਆ ਵਾ। ਇਸ ਗੱਲ ਦੀ ਅਕਾਊਂਟੇਬਿਲਿਟੀ ਇਹਨਾਂ ਨੂੰ ਜਵਾਬਦੇਹੀ ਜਿਹੜੀ ਪੰਜਾਬ ਦੇ ਲੋਕਾਂ ਨੂੰ ਦੇਣੀ ਪਵੇਗੀ। ਅਗਰ ਨਹੀਂ ਕਰਨਗੇ ਤਾਂ ਮੈਂ ਲੋਕਾਂ ਨੂੰ ਇਹ ਯਕੀਨ ਦਵਾ ਸਕਦਾ, ਵਾਹਿਗੁਰੂ ਕਰੇ ਅਗਲੀ ਸਰਕਾਰ ਕੁਝ ਸੁਲਝੇ ਹੋਏ ਲੋਕਾਂ ਦੀ ਬਣੇ, ਇਹਦੀ ਜਾਂਚ ਜ਼ਰੂਰ ਹੋਣੀ ਚਾਹੀਦੀ ਆ ਕਿ ਰਣਜੀਤ ਸਾਗਰ ਡੈਮ ਦੇ ਵਿੱਚ ਕ੍ਰਿਮੀਨਲ ਨੈਗਲੀਜੈਂਸ ਵਜੋਂ ਇਸ ਵੱਡੇ ਪੱਧਰ ਦੇ ਉੱਤੇ ਰਾਵੀ ਦਰਿਆ ਦੇ ਵਿੱਚ ਇੰਨਾ ਪਾਣੀ ਕਿਉਂ ਛੱਡਿਆ ਗਿਆ ਸਡਨਲੀ, ਜਿਹਦੇ ਕਰਕੇ ਸਾਡੇ ਤਰਤਾਲੀ ਬੰਨ੍ਹ ਟੁੱਟੇ ਨੇ। ਕਰਤਾਰਪੁਰ ਸਾਹਿਬ ਗੁਰਦੁਆਰਾ ਅ, ਗੁਰੂ ਨਾਨਕ ਸਾਹਿਬ ਦਾ ਇੱਕ ਬਹੁਤ ਇਤਿਹਾਸਿਕ ਸਥਾਨ, ਕਿਵੇਂ ਉਸ ਨੂੰ ਇਹਨਾਂ ਨੇ ਫਲੱਡ ਕੀਤਾ ਵਾ, ਉਹਦਾ ਭਾਰੀ ਨੁਕਸਾਨ ਕੀਤਾ, ਸਾਡੀਆਂ ਆਸਥਾਵਾਂ ਦਾ ਨੁਕਸਾਨ ਕੀਤਾ, ਸਾਡੀਆਂ ਅ, ਜਜ਼ਬਾਤਾਂ ਦਾ ਨੁਕਸਾਨ ਕੀਤਾ। ਇਹ ਸਾਰੀ ਗੱਲ ਨੂੰ ਲੈ ਕੇ ਜਿਹੜਾ ਸੀਗਾ ਮੇਰਾ ਮਸਲਾ, ਸਾਡੀਆਂ ਮੰਗ ਹੈ, ਜੇ ਭਗਵੰਤ ਮਾਨ ਵਿੱਚ, ਕੇਜਰੀਵਾਲ ਵਿੱਚ ਕੋਈ ਪੰਜਾਬ ਪ੍ਰਤੀ ਮਾੜਾ ਮੋਟਾ ਪਿਆਰ ਹੈ ਤੇ ਫਿਰ ਪੰਜਾਹ ਹਜ਼ਾਰ ਰੁਪਇਆ ਪ੍ਰਤੀ ਏਕੜ ਜਿਹੜਾ ਕਿਸਾਨਾਂ ਦਾ ਮੁਆਵਜ਼ਾ ਮਿਲਣਾ ਚਾਹੀਦਾ, ਕਿਉਂਕਿ ਡੈਮੇਜ ਕਿੰਨਾ ਹੋਇਆ ਵਾ? ਅੱਸੀ ਹਜ਼ਾਰ ਰੁਪਇਆ ਪ੍ਰਤੀ ਏਕੜ ਝੋਨਾ, ਇੱਕ ਲੱਖ ਤੋਂ ਉੱਤੇ ਦਾ ਕਮਾਦ ਦਾ ਨੁਕਸਾਨ ਹੋਇਆ ਵਾ। ਪੰਜਾਹ ਹਜ਼ਾਰ ਰੁਪਇਆ ਘੱਟੋ ਘੱਟ ਜਿਹੜਾ ਕੈਚਮੈਂਟ ਏਰੀਏ ਦੇ ਵਿੱਚ, ਦਰਿਆਵਾਂ ਦੇ ਵਿੱਚ ਜਾਂ ਜਿੱਥੋਂ ਬੰਨ੍ਹ ਟੁੱਟੇ ਨੇ, ਉਹਨਾਂ ਜਿਨ੍ਹਾਂ ਕਿਸਾਨਾਂ ਦਾ ਨੁਕਸਾਨ ਹੋਇਆ, ਉਹਨਾਂ ਨੂੰ ਪੰਜਾਹ ਹਜ਼ਾਰ ਰੁਪਇਆ ਪ੍ਰਤੀ ਏਕੜ ਕੰਪਨਸੇਸ਼ਨ ਮਿਲਣੀ ਚਾਹੀਦੀ ਆ।